ਅੱਜ ਆ ਗਏ ਰਹੇ ਹਨਾ।
ਹਾਂ।
ਇਹ ਕਾਗਜ਼ ਦਾ ਪੱਤਰ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਵੇਰ ਤਾਂ ਐਤਵਾਰ।
ਬਣਾ ਲਾ ਦੂਜਾ।
ਵੀਰ ਜੀ
ਲੈ ਲਓ, ਲੈ ਲਓ, ਬਸ ਬਸ ਬਸ।
ਸਾਡੀ ਸਮਰੱਥਾ ਉਸ ਹਿਸਾਬ ਅਸੀਂ ਲੋਕਾਂ ਦੇ ਨਾਲ ਖੜਾਂਗੇ ਔਰ ਲੋਕਾਂ ਨੂੰ ਹਰ ਸਹੂਲਤ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਜਿੰਨਾ ਚਿਰ ਪਾਣੀ ਨਹੀਂ ਉਤਰਦਾ, ਓਨਾ ਚਿਰ ਰਾਸ਼ਨ ਇਸੇ ਤਰ੍ਹਾਂ ਚੱਲਦਾ ਰਹੇ।
ਤਾਂ ਜਾਰੀ ਰਹੇਗਾ, ਇਸੇ ਗੱਲ ਦੀ ਅਸੀਂ ਉਮੀਦ ਕਰਦੇ ਹਾਂ। ਤਾਂ ਕਿਸਾਨ
ਚਾਰੇ ਟਰਾਲੀ ਲਿਆਉਣਗੇ।
ਜੋ ਮੁਸੀਬਤ ਪਈ ਆ ਲੋਕਾਂ ਤੇ, ਤੇ ਵੱਧ ਤੋਂ ਵੱਧ ਆਪਦੇ ਡੇਰਿਆਂ ਦੇ ਵਿੱਚੋਂ, ਗੁਰਦੁਆਰਿਆਂ ਦੇ ਵਿੱਚੋਂ ਕਮੇਟੀਆਂ ਨਿਕਲ ਕੇ ਆਪਾਂ ਇਹਨਾਂ ਭਰਾਵਾਂ ਦਾ ਸਾਥ ਦਈਏ, ਤਾਂ ਕਿ ਜੋ ਇਹਨਾਂ ਦੀ ਤਕਲੀਫ ਆ ਉਹ ਆਪਣੀ ਆਪ ਦੀ ਤਕਲੀਫ ਬਣ ਕੇ ਆਪਾਂ ਇਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਹਾਂਜੀ, ਇੱਕ ਬੇਨਤੀ ਹੋਰ ਕਰ ਦਈਏ। ਇੱਕ ਨਾ ਮੈਂ ਅੱਜ ਦੇਖ ਰਿਹਾ, ਲਗਾਤਾਰ ਘੁੰਮ ਰਹੇ ਆ, ਥੋੜਾ ਜਿਹਾ ਪੱਕਾ ਲੰਗਰ ਜੇ ਪਹੁੰਚਦਾ ਰਵੇ ਜਿੱਥੇ ਜਿੱਥੇ, ਜਿਵੇਂ ਇਹ ਬੈਠੇ ਨੇ, ਕਿੰਨੇ ਨਹੀਂ ਬਚ ਸਕਦੇ ਇੱਥੇ।
ਇੱਧਰ ਇੱਧਰ ਹੈਰੀ ਇੱਧਰ।
ਐਂ ਕਰੋ ਜੀ, ਅਸੀਂ ਇੱਧਰ
ਆਉਣਾ ਦੋ ਤਿੰਨ ਜਣੇ ਲੱਗ ਜੇ, ਭਾਰੀ ਬਹੁਤ।
ਸੇਵਾ ਕਰਨੀ,
ਕੋਈ ਗੱਲ ਨਹੀਂ। ਆ ਲਵਾਇਓ ਜੀ, ਕਿੱਥੇ ਲਵਾਉਣੇ ਆ?
ਆ ਦਿੰਦੇ ਇੱਧਰ ਭਰਾਵਾ ਮੁਲਾਜ਼ਮ ਬੰਦੇ ਡਿਊਟੀ ਵਾਲੇ।
ਸਤਿ ਸ੍ਰੀ ਅਕਾਲ।
ਇਹ ਆਪਣੇ ਪਵਿੱਤਰ ਸਿੰਘ ਜੀ ਚੰਡੀਗੜ੍ਹ ਤੋਂ, ਇਹਨਾਂ ਨੂੰ ਹੁਣ ਮਿਸਰੀ ਵਾਲੇ ਆਪਾਂ ਨਾਲ ਲੈਣਾ ਜੀ, ਤੇ ਇਹ ਆਪਦਾ ਪੂਰਾ ਆਪਣੀ ਸੇਵਾ ਕਰਨਗੇ ਯੂਨੀਅਨ ਦੀ। ਅੱਗੇ ਵੀ ਕਰਦੇ ਆ ਜੀ।
ਇੱਥੇ ਪਿਛਲੇ ਦੋ ਦਿਨ ਹਫ਼ਤੇ ਤੋਂ ਲੱਗੇ ਹੋਏ ਜੀ।
ਅੱਗੇ ਵੀ ਕਰਦੇ, ਹੁਣ ਵੀ ਕਰਨਗੇ ਜੀ।
ਮਸਲਾ ਸ਼ੁਰੂ ਹੋਇਆ।
ਸਤਿ ਸ੍ਰੀ ਅਕਾਲ।
ਨਹੀਂ, ਹੁਣ ਮੈਂ ਥੋੜਾ ਜਿਹਾ ਜਲਦੀ ਚ ਸੀ ਤੇ ਤੁਹਾਡਾ
ਡੰਡੇ ਰਹਿਣਾ ਪਾਸੇ ਨਿਸ਼ਾਨੀ ਲਈ ਆ ਸੜਕ ਦੀ ਸੜਕ ਆ।
ਉਹਨਾਂ ਉਹਨਾਂ ਨੂੰ ਪਤਾ ਸੰਗਤ ਆਵੇਗੀ ਤੇ ਕੋਈ ਸਾਨੂੰ ਕੁਝ ਮਿਲੂਗਾ।
ਬੱਲੇ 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 ਬੱਲੇ।
ਇੱਧਰ ਵੇਖੋ ਕਿੱਡਾ ਕਿੱਡਾ ਇੱਧਰ ਝੋਨਾ ਦਾ ਹਾਂ, ਆਹ ਵੇਖੋ, ਹਾਂ, ਇੱਧਰ ਵੇਖੋ ਗੁਰਦੁਆਰਾ ਸਾਹਿਬ ਦਾ ਅੱਗੇ ਆ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਸਾਰੀ ਡੁੱਬੀ ਪਈ।
ਕਿੰਨਾ ਪਾਣੀ। ਡੁੱਬੇ ਪਏ ਆ।
ਅੱਗੇ ਫਲੱਡ ਆਇਆ ਪਿਆ ਦੇਖੀ।
ਆਹ ਆਹ ਵੇਖੋ।
ਉਹ ਤੇਰਾ ਸੀ ਉੱਤੇ ਪੈ ਗਿਆ ਪਾਣੀ ਗੱਡੀ ਦੇ।
ਜੇ ਖੜ ਜੇ ਪਾਣੀ ਵਿੱਚ ਗੱਡੀ ਦੇ ਝੋਨੇ
ਹੂੰ।
ਹੌਲੀ ਹੌਲੀ।
ਪਹੁੰਚੇ ਡੰਗਣੇ ਬਣੇ ਆਪਾਂ ਨੂੰ।
ਹੌਲੀ।
ਬਹੁਤ ਜ਼ਿਆਦਾ ਪਾਣੀ ਹੈ ਯਾਰ।
ਹੌਲੀ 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 ਹੌਲੀ।
ਐਵੇਂ ਪਾਣੀ ਸਾਰਾ ਲਈ ਜਾਂਦੇ ਜੇ।
ਪਾਣੀ ਛਾਲਾ ਮਾਰ ਮਾਰ ਹੋਣਾ।
ਇੱਕ ਨਾ ਅੱਗੇ ਜਾ, ਗੱਡੀਆਂ ਗਾਂਹ ਕਰਾ ਸਾਰੀਆਂ। ਜਾ ਨਾ ਫਿਰ ਇੱਥੇ ਕਿਹੜੇ ਕਰ ਜਾ ਕਿਆ ਜਾ ਕੇ।
ਅੱਗੇ ਗੱਡੀਆਂ ਉਹਨਾਂ ਕਰੇ ਜਿੱਥੇ ਅੰਦਰ ਕਰਾ ਦੇ।
ਇਹ ਕਿਹੜਾ ਪਿੰਡ ਕਿਹੜਾ? ਹਾਂਜੀ, ਪਖੜਾ ਪਿੰਡ।
ਹਾਂਜੀ ਹਾਂਜੀ।
ਆ ਗੱਡੀ ਗਾਂਹ ਕਰੀ,
ਦੋ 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 ਦੋ।
ਗੱਡੀਆਂ ਗਾਂਹ ਕਰਾ ਦਿਓ।
ਅੱਗੇ ਲਾ ਦਿਓ।
ਬਾਕੀ ਬੈਕ ਕਰ ਲਓ, ਟਰਾਲੀ ਤੂੜੀ ਲਾ ਲੈਣੀ।
ਦੋ ਕੇ ਬਾਅਦ ਪੱਕੀ ਹੋ ਗਈ।
ਹੋ ਗਏ, ਬਸ ਠੀਕ ਹੈ, ਚਲੋ ਕਰ ਲਓ ਬੈਕ ਹੁਣ।
ਉਹ ਪੱਚੀ ਹੋ ਗਏ, ਬੱਸ ਬਹੁਤ ਆ ਨਾ।
ਪਿੱਛੇ ਲਾ ਦਈਏ ਇਹਨਾਂ ਨੂੰ।
ਆ ਝੋਨੇ ਦਾ ਹਾਲ ਵੇਖ ਲਓ ਤੇ ਵਿਖਾ ਰਹੇ ਆ। ਆ ਦੇਖੋ, ਇਹਨਾਂ ਨਾਲ ਪਾਣੀ ਆ ਰਿਹਾ, ਜਿਹੜੇ ਤੁਰ ਕੇ ਲੰਘ ਰਹੇ ਆ ਨਾ, ਇੰਨਾ ਇੰਨਾ ਪਾਣੀ ਹੈ ਇਹਨਾਂ ਦੇ ਤੇ ਉਹ ਆਮ ਪਿੱਛੇ ਗੱਡੀਆਂ ਫਸ ਗਈਆਂ। ਆ ਲਓ ਜੀ, ਵੇਖੋ ਜੀ ਹਾਲ ਪਾਣੀ ਦਾ। ਨੰਬਰ ਪਲੇਟ ਸਾਡੀ ਉਖੜ ਗਈ ਹੈ ਜੀ ਤੇ ਨੰਬਰ ਪਲੇਟ ਵੇਖੋ ਆਹ ਲਓ, ਇੰਨੇ ਪਾਣੀ ਚੋਂ ਆਏ ਆ ਤੇ ਪਾਣੀ ਬਹੁਤ ਸੀਗਾ ਨਾ, ਪਾਣੀ ਬਹੁਤ ਸੀਗਾ। ਬਸ ਬਸ।
ਇੱਕ ਇਹਨਾਂ ਨੂੰ ਦੇ ਦਿਓ, ਇੱਕ ਇੱਥੇ ਰੱਖ ਦਿਓ।
ਚਲੋ।
ਆਪਾਂ ਨੇ ਰੱਖਣਾ ਹੈ, ਦੇਖੀ ਹੋਣਾ ਆਪਾਂ ਰੱਖ ਲਓ, ਤੁਸੀਂ ਕੱਢੀ ਹੋ।
ਇਹ ਤਾਂ ਆਪਦੀਆਂ ਨਾ ਮੁਸੀਬਤਾਂ ਦਾ ਮਾਰਾ ਹੀ ਹੈ, ਪਤਾ ਕੋਈ ਨਹੀਂ ਕਦੋਂ ਇਹਨੇ ਹੋ ਜਾਣੀ।
ਉਹ ਕਿਹੜੀ ਇਹ ਆਪਣੀ ਕਿਹੜੀ ਹੁੰਦਾ।